ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਜੇਕਰ ਤੁਹਾਨੂੰ ਸ਼ੌਂਕ ਹੈਗਾ ਬ੍ਰਾਂਡਡ ਕੱਪੜੇ ਪਾਉਣ ਦਾ, ਘੱਟ ਬਜਟ ਦੇ ਵਿੱਚ ਤੁਸੀਂ ਬ੍ਰਾਂਡਡ ਕੱਪੜੇ ਲੈਣਾ ਚਾਹੁੰਦੇ ਹੋ, ਤਾਂ ਸਭ ਤੋਂ ਵਧੀਆ ਇੱਕੋ ਇੱਕ ਬ੍ਰਾਂਡ ਹੈਗਾ ਜੀ Zudio, ਜਿਹਦੇ ਕਿ ਆਊਟਲੈਟ ਜਿਵੇਂ ਪਟਿਆਲੇ ਹੋ ਗਿਆ, ਬਰਨਾਲੇ ਆਊਟਲੈਟ ਦੇ ਵਿੱਚ ਹੋ ਗਿਆ, ਲੁਧਿਆਣੇ ਹੋ ਗਿਆ, ਪੰਜਾਬ ਦੇ ਲਗਭਗ ਕਈ ਸ਼ਹਿਰਾਂ ਦੇ ਵਿੱਚ Zudio ਦੇ ਆਊਟਲੈਟ ਬਣੇ ਹੋਏ ਨੇ ਜੀ। ਆਓ ਆਪਾਂ ਦਿਖਾਉਂਦੇ ਹਾਂ ਤੁਹਾਨੂੰ Zudio ਦਾ ਪੂਰਾ ਆਊਟਲੈਟ, ਅੰਦਰ ਕੀ ਪ੍ਰਾਈਸ ਨੇ ਉਹਨਾਂ ਦੇ, ਕੀ ਇਸ ਟਾਈਮ ਡਿਸਕਾਊਂਟ ਚੱਲ ਰਿਹਾ, ਉਹਦੇ ਬਾਰੇ ਦਿੰਦੇ ਆ ਤੁਹਾਨੂੰ ਜਾਣਕਾਰੀ। ਤੇ ਬਹੁਤ ਹੀ ਵਧੀਆ ਕੁਆਲਿਟੀ ਦੇ ਕੱਪੜੇ ਨੇ ਜੀ Zudio ਦੇ, ਤੇ ਰੇਟ ਬਹੁਤ ਰੀਜਨੇਬਲ ਨੇ ਜੀ। ਮੈਕਸਿਮਮ 1000 ਰੁਪਏ ਤੱਕ ਆ ਇਹਨਾਂ ਦਾ ਕੋਈ ਵੀ ਆਈਟਮ, 1000 ਤੋਂ ਉੱਪਰ ਕੋਈ ਵੀ ਕੱਪੜਾ ਨਹੀਂ ਹੈਗਾ। ਕੋਈ ਜੀਨਸ ਲੈ ਲਓ, ਕੋਈ ਬਲੇਜ਼ਰ ਲੈ ਲਓ, ਕੋਈ ਜੈਕਟ ਲੈ ਲਓ। ਲੇਡੀਜ਼ ਦਾ ਵੀ ਬਹੁਤ ਤਰ੍ਹਾਂ ਦੇ ਕੁਆਲਿਟੀ ਹੈਗੀ ਲੇਡੀਜ਼ ਦੇ ਕੱਪੜਿਆਂ ਦੇ ਵਿੱਚ, ਐਸੈਸਰੀ ਦੇ ਵਿੱਚ, ਜਿਵੇਂ ਸੌਕਸ ਵਗੈਰਾ ਹੋ ਗਈਆਂ, ਜੈਕਟ ਹੋ ਗਈਆਂ। ਇਹ ਤੁਹਾਨੂੰ ਸਾਰਾ ਪਹਿਲਾਂ ਆਪਾਂ ਲੇਡੀਜ਼ ਦਾ ਦਿਖਾ ਰਹੇ ਹੈਗੇ ਜੀ। ਲੇਡੀਜ਼ ਸੈਕਸ਼ਨ ਹੈਗਾ ਸਾਰਾ, ਲੇਡੀਜ਼ ਦੇ ਕੱਪੜੇ ਹੋ ਗਈਆਂ, ਜੈਕਟਸ ਹੋ ਗਈਆਂ, ਹੁੱਡੀ ਹੋ ਗਈਆਂ, ਆਪਣੇ ਲੋਅਰ ਵਗੈਰਾ ਹੋ ਗਈਆਂ, ਟਰੈਕ ਸੂਟ ਹੋ ਗਏ ਸਾਰੇ। ਬਹੁਤ ਹੀ ਵਧੀਆ ਸਟੱਫ ਹੈਗਾ ਜੀ ਇਹਨਾਂ ਦਾ। Zudio ਦੇ ਵਿੱਚ ਤੁਹਾਨੂੰ ਬਹੁਤ ਹੀ ਘੱਟ ਪ੍ਰਾਈਸ ਤੇ ਬਹੁਤ ਹੀ ਵਧੀਆ ਕੱਪੜੇ ਮਿਲਦੇ ਆ ਤੁਹਾਨੂੰ ਜੀ। ਕੱਪੜੇ ਹੋ ਗਏ, ਐਸੈਸਰੀ ਹੋ ਗਈ, ਸੌਕਸ ਵਗੈਰਾ ਹੋ ਗਈਆਂ, ਬਹੁਤ ਹੀ ਘੱਟ ਰੇਟ ਤੇ ਮਿਲਦੇ ਆ ਤੁਹਾਨੂੰ ਜੀ। ਜੇਕਰ ਤੁਹਾਡਾ ਸ਼ੌਂਕ ਹੈਗਾ ਬ੍ਰਾਂਡਡ ਕੱਪੜੇ ਪਾਉਣ ਦਾ, ਨਾਲੇ ਤਾਂ ਤੁਹਾਡਾ ਸ਼ੌਂਕ ਪੂਰਾ ਹੋ ਜਾਊਗਾ ਜੀ ਵੀ ਅਸੀਂ ਬ੍ਰਾਂਡਡ ਕੱਪੜੇ ਪਾ ਰਹੇ ਹਾਂ, ਤੇ ਨਾਲੇ ਤੁਹਾਡੀ ਪੈਸੇ ਦੀ ਬਚਤ ਹੋ ਜਾਊਗੀ ਜੀ। ਇਹ ਦੇਖੋ, ਸਾਰਾ ਲੇਡੀਜ਼ ਹੈਗਾ ਜੀ ਇਹ। ਕੋਟੀਆਂ ਵਗੈਰਾ ਹੋ ਗਈਆਂ ਜੀ, ਕੁੜਤੀਆਂ ਹੋ ਗਈਆਂ, ਜਿਹੜੀਆਂ ਆਪਣੇ ਰੈਡੀਮੇਡ ਕੁੜਤੀਆਂ ਬਣੀਆਂ ਬਣਾਈਆਂ ਹੁੰਦੀਆਂ, ਜੈਕਟ ਹੋ ਗਈਆਂ, ਸਾਰੀ ਸਕਰਟ ਹੋ ਗਈਆਂ, ਸ਼ਰਟਸ ਹੋ ਗਈਆਂ, ਸ਼ਾਰਟਸ ਹੋ ਗਏ ਸਾਰੇ। ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਵਧੀਆ ਸਟੱਫ ਆ ਜੀ ਇਹਦਾ, Zudio ਦਾ। ਜੇ ਆਪਾਂ ਲੈਣਾ ਚਾਹੁੰਦੇ ਹਾਂ ਬ੍ਰਾਂਡਡ ਕੱਪੜਾ, ਇੱਕ ਵਾਰੀ ਜ਼ਰੂਰ ਆਪਾਂ ਪਹੁੰਚੋ ਜੀ Zudio ਦੇ ਵਿੱਚ। ਜਿਸ ਤਰ੍ਹਾਂ ਕਿ ਬਰਨਾਲੇ ਆਊਟਲੈਟ ਦੇ ਵਿੱਚ ਵੀ Zudio, ਜੇ ਆਪਾਂ ਸਭ ਤੋਂ ਜ਼ਿਆਦਾ ਰਸ਼ ਹੁੰਦਾ ਤਾਂ Zudio ਦੇ ਸ਼ੋਰੂਮ 'ਚ ਹੁੰਦਾ ਜੀ, ਕਿਉਂਕਿ ਰੀਜਨੇਬਲ ਪ੍ਰਾਈਸ ਨੇ ਜੀ ਤੇ ਸਟੱਫ ਬਹੁਤ ਵਧੀਆ, ਬਹੁਤ ਵਧੀਆ ਕੱਪੜਾ ਹੈ ਜੀ। ਦੇਖੋ ਜੀ, ਧਿਆਨ ਦੇ ਨਾਲ ਤੁਸੀਂ ਦੇਖੋ, ਸਾਰਾ ਲੇਡੀਜ਼ ਵਾਲਾ ਹੈਗਾ ਇਹ ਸੈਕਸ਼ਨ ਜਿਹੜਾ ਤੁਹਾਨੂੰ ਦਿਖਾ ਰਹੇ ਹੈਗੇ ਆ। ਫਿਰ ਤੁਹਾਨੂੰ ਜੈਂਟਸ ਵਾਲਾ ਦਿਖਾਵਾਂਗੇ ਜੀ। ਦੇਖੋ, ਕੋਈ 699, 799, 899, ਐਂਡ ਇਹਨਾਂ ਦਾ 999 ਤੱਕ ਹੈ ਜੀ। ਜਿਸ ਤਰ੍ਹਾਂ ਕਿ ਆਪਾਂ ਬ੍ਰਾਂਡਾਂ ਦੇ ਹੋਰ ਕੋਈ ਬ੍ਰਾਂਡਡ ਕੱਪੜੇ ਲਵਾਂਗੇ, ਉਹ ਮੈਨੂੰ ਤਾਂ ਨਹੀਂ ਲੱਗਦਾ ਵੀ 1000 ਰੁਪਏ 'ਚ ਕੋਈ ਹੋਊਗਾ। ਕੋਈ ਸ਼ਰਟ ਵੀ ਨਹੀਂ 1000 ਰੁਪਏ ਦੇ ਵਿੱਚ ਮਿਲਦੀ। ਇੱਥੇ ਹਰ ਇੱਕ ਆਈਟਮ 999 ਐਂਡ ਹੈ ਇਹਨਾਂ ਦਾ ਜੀ। 149 ਰੁਪਏ ਤੋਂ ਸਟਾਰਟ ਹੋ ਜਾਂਦਾ ਇਹਨਾਂ ਦਾ ਜੀ। 149 ਤੋਂ ਲੈ ਕੇ 999 ਤੱਕ ਹੈਗਾ ਇਹਨਾਂ ਦਾ ਐਂਡ ਜੀ ਬਿਲਕੁਲ। ਬਾਕੀ ਤੁਸੀਂ ਦੇਖ ਲਓ ਜੀ, ਸਾਰਾ ਤੁਹਾਡੇ ਸਾਹਮਣੇ ਆ ਜੀ ਬਿਲਕੁਲ। ਫਰਾਕ ਸੂਟ ਹੈਗੇ ਨੇ ਜੀ ਲੇਡੀਜ਼ ਦੇ, ਦੇਖੋ 899 ਦੇ ਵਿੱਚ ਪੂਰੇ ਟੌਪ ਦੇ ਜੀ, ਜਿਹੜੇ ਘੱਟੋ ਘੱਟ 3-3000, 3500 ਚ ਮਿਲਦੇ ਆ। ਹੋਰ ਆਪਾਂ ਜੇਕਰ ਕਿਸੇ ਵੀ ਬ੍ਰਾਂਡਡ ਸ਼ੋਰੂਮ ਚੋਂ ਲੈਂਦੇ ਆ ਇਸ ਤਰ੍ਹਾਂ ਦੇ। ਆਹ ਆਪਣੇ ਹੋ ਗਈਆਂ ਟੀ-ਸ਼ਰਟਸ ਹੋ ਗਈਆਂ ਜੀ, ਆਹ ਫਰਾਕ ਸੂਟ ਆ ਗਏ ਜੀ ਲੇਡੀਜ਼ ਦੇ।
ਬਹੁਤ ਹੀ ਵਧੀਆ ਨੇ ਜੀ ਸਾਰੇ ਹੀ ਕੱਪੜੇ Zudio ਦੇ। Zudio ਵੀ ਇੱਕ ਇਹੋ ਜਿਹਾ ਬ੍ਰਾਂਡ ਹੈ ਜੀ ਜਿਹੜਾ ਐਡ ਤੇ ਨਹੀਂ ਪੈਸਾ ਲਾਉਂਦਾ ਆਪਣਾ ਸਭ ਜ਼ਿਆਦਾ। ਉਹ ਕਹਿੰਦਾ ਮੈਂ ਕਸਟਮਰ ਨੂੰ ਹੀ ਫਾਇਦਾ ਦੇਣਾ ਓਨਾ ਜੀ, ਜਿੰਨਾ ਮੈਂ ਕਿਤੇ ਐਡ ਤੇ ਖਰਚਾ ਕਰੂੰਗਾ ਉਨਾ ਹੀ ਉਹ ਕਸਟਮਰ ਦਾ ਫਾਇਦਾ ਕਰਦਾ ਜੀ, ਕਿਉਂਕਿ ਉਹਨੇ ਕਸਟਮਰ ਨੂੰ ਪਹਿਲ ਦਿੱਤੀ ਹੈ ਜੀ, ਮੈਂ ਕਸਟਮਰ ਨੂੰ ਵੀ ਘੱਟ ਰੇਟ ਦੇ ਉੱਪਰ ਮੈਂ ਕੱਪੜਾ ਦੇਵਾਂ ਤੇ ਕਸਟਮਰ ਨੂੰ ਫਾਇਦਾ ਪਹੁੰਚਾਵਾਂ, ਨਾ ਕਿ ਐਡ ਵਾਲਿਆਂ ਨੂੰ। ਬਾਕੀ ਕੰਪਨੀ ਹੁੰਦੀਆਂ ਜ਼ਿਆਦਾ ਪੈਸਾ ਉਹ ਐਡ ਤੇ ਲਾਉਂਦੀਆਂ ਨੇ ਜੀ, ਜਿਹੜਾ ਐਡ ਵਾਲਾ ਪੈਸਾ ਉਹੀ ਐਡ ਦੀ ਕੋਸਟਿੰਗ ਜਿਹੜੀ ਉਹ ਤੇ ਪ੍ਰੋਡਕਟ ਤੇ ਪੈ ਜਾਂਦੀ ਹੈ ਜੀ, ਤਾਂ ਕਰਕੇ ਪ੍ਰੋਡਕਟ ਮਹਿੰਗੇ ਹੋ ਜਾਂਦੇ ਆ ਜੀ। ਤੁਸੀਂ ਦੇਖ ਸਕਦੇ ਹੋ ਜੀ ਅੱਗੇ ਸ਼ੂਜ਼ ਵਗੈਰਾ ਵੀ ਹੈਗੇ ਨੇ ਜੀ, Zudio shoes ਹੋ ਗਏ, ਆਪਣੇ ਸਲੀਪਰ ਹੋ ਗਏ, ਬਾਥਰੂਮ ਚੱਪਲ ਹੋ ਗਈ, ਸੌਕਸ ਹੋ ਗਈਆਂ ਤੇ ਜਿਸ ਤਰ੍ਹਾਂ ਨੇਲ ਪਾਲਿਸ਼ ਹੋ ਗਈ, ਬਹੁਤ ਸਾਰੀ ਐਸੈਸਰੀ ਹੈਗੀ ਲਗਭਗ ਲੇਡੀਜ਼ ਦੀ ਜੀ। ਇਹ ਦੇਖੋ ਸ਼ੂਜ਼ ਆ ਗਏ ਜੀ, ਸਨੀਕਰ ਆ ਗਏ Zudio ਦੇ, 700-800 ਲਗਭਗ ਜੀ, ਮੈਕਸੀਮਮ 700-800 ਤੱਕ ਨੇ ਜੀ ਸਨੀਕਰ ਨੇ ਜਿਹੜੇ, ਸਨੀਕਰ ਹੋ ਗਏ, ਸਪੋਰਟਸ ਸ਼ੂ ਹੋ ਗਏ ਜੀ, ਜਿਸ ਤਰ੍ਹਾਂ ਕਿ ਉਹਦੀ ਬਾਥਰੂਮ ਚੱਪਲ ਹੋ ਗਈ, ਸੈਂਡਲ ਹੋ ਗਏ, ਲੇਡੀਜ਼ ਸੈਂਡਲ, ਪਾਰਟੀ ਵੇਅਰ ਲਈ ਸੈਂਡਲ, ਸਲੀਪਰ ਵਗੈਰਾ ਹੋ ਗਏ ਸਾਰੇ ਜੀ। ਸਾਰਾ ਇਹ ਲੇਡੀਜ਼ ਸੈਕਸ਼ਨ ਹੀ ਦਿਖਾ ਰਿਹਾ ਤੁਹਾਨੂੰ ਜੀ। ਇਹ ਆਪਣਾ ਸ਼ੋਰੂਮ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ ਪਟਿਆਲੇ ਦਾ ਜੀ, ਦੋ ਸੈਕਸ਼ਨ ਬਣੇ ਹੋਏ ਆ, ਨੀਚੇ ਹੈਗਾ ਲੇਡੀਜ਼ ਦਾ, ਉੱਪਰ ਜੈਂਟਸ ਦਾ ਜੀ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ ਸ਼ੂਜ਼ ਵਗੈਰਾ, ਸਪੋਰਟਸ ਸ਼ੂ ਹੋ ਗਏ, ਸਨੀਕਰ ਹੋ ਗਏ, ਚੱਪਲ ਹੋ ਗਈ, ਸਲੀਪਰ ਹੋ ਗਏ, ਬਾਥਰੂਮ ਚੱਪਲ ਹੋ ਗਈ। ਬਹੁਤ ਹੀ ਵਧੀਆ, ਬਹੁਤ ਜ਼ਿਆਦਾ ਸਟਾਕ ਹੈ ਜੀ ਇਹਨਾਂ ਕੋਲ, ਇੱਕ ਵਾਰੀ ਜ਼ਰੂਰ ਪਹੁੰਚ।